ਸਾਚੀ ਬਾਣੀ ਨਾਨਕ ਨਾਮੇ ਸਾਚ ਸਿਮਾਣੀ ਬਸੰਤ ਮਹੱਲਾ ਤੀਜਾ ਬਿਨ ਕਰਮਾ ਸਭ ਪਰਮ ਭਲਾਈ ਮਾਇਆ 모ਹੇ ਬਹੁਤ ਦੁਖ ਪਾਈ ਮਨ ਮੁਖੇ ਅੰਦੇ ਠੌਰ ਨਾ ਪਾਈ ਬਿਸਟਾ ਕਾ ਕੀੜਾ ਬਿਸਟਾ ਮਾਹੇ ਸਮਾਈ ਹੁਕਮ ਮੰਨੇ ਸੋ ਜਨ ਪਰਵਾਨ ਗੁਰ ਕੈ ਸ਼ਬਦ ਨਾਮ ਨਿਸ਼ਾਨ ਰਹਾਉ ਸਾਚ ਰਤੇ ਜਿੰਨਾ ਤੁਰ ਲਿਖ ਪਾਇਆ ਹਰ ਕਾ ਨਾਮ ਸਦਾ ਮਨ ਭਾਇਆ ਸਤਿਗੁਰ ਕੀ ਬਾਣੀ ਸਦਾ ਸੁਖ ਹੋਏ ਜੋਤੀ ਜੋਤ ਮਲਾਏ ਸੂਏ ਏਕ ਨਾਮ ਤਾਰੇ ਸੰਸਾਰ ਗੁਰ ਪ੍ਰਸਾਦੀ ਨਾਮ ਪਿਆਰ ਬਿਨ ਨਾਮੈ ਮੁਕਤ ਕਿਨੈ ਨਾ ਪਾਈ ਪੂਰੇ ਗੁਰ ਤੇ ਨਾਮ ਪੱਲੇ ਪਾਈ ਸੋ 부ਝੈ ਜਿਸ ਆਪ ਬੁਝਾਈ ਸਤਿਗੁਰ ਸੇਵਾ ਨਾਮ ਦਿਰਡਾਈ ਜਿਨ ਇੱਕ ਜਾਤਾ ਸੇ ਜਨ ਪਰਵਾਨ ਨਾਨਕ ਨਾਮ ਰੱਤੇ ਦਰਨੀ ਸ਼ਾਨ ਬਸੰਤ ਮਹੱਲਾ ਤੀਜਾ ਕਿਰਪਾ ਕਰੇ ਸਤਿਗੁਰ ਮਲਾਏ ਆਪੇ ਆਪ ਵਸੈ ਮਨ ਆਈ નિਹਚਲ ਮਤ ਸਦਾ ਮਨ ਧੀਰ ਹਰ ਗੁਣ ਗਾਵੇ ਗੁਣੀ ਗਹੀਰਾ ਨਾਮੋਹ ਭੂਲੇ ਮਰਹਿ ਬਿਖ ਖਾਏ ਬਿਰਥਾ ਜਨਮ ਫਿਰ ਆਵਹਿ ਜਾਇ ਰਹਾਉ ਬਹੁ ਭੇਖ ਕਰਹਿ ਮਨ ਸ਼ਾਂਤ ਨਾ ਹੋਈ ਬਹੁ ਅਪਮਾਨ ਆਪਣੀ ਪਤ ਖੋਈ ਸੇ ਵਡ ਭਾਗੀ ਜਿਨ ਸ਼ਬਦ ਪਛਾਣਿਆ ਬਾਹਰ ਜਾਂਦਾ ਘਰ ਮਹਿ ਆਣਿਆ ਕਰਮਹਿ ਵਸਤ ਅਗਮੇ અપਾਰਾ ਗੁਰਮਤਿ ਖੋਜਹਿ ਸ਼ਬਦ ਵਿਚਾਰਾ ਨਾਮ ਨਾਮ ਨਿਧ ਪਾਈ ਘਰ ਹੀ ਮਾਹੀ ਸਦਾ ਰੰਗ ਰਾਤੇ ਸੱਚ ਸਮਾਏ ਆਪ ਕਰੇ ਕਿਛ ਕਰਨ ਨਾ ਜਾਏ ਹਾਪੇ ਭਾਵੇਂ ਲਹੀ ਮਲਾਈ ਤਿਸਤੇ ਨੇੜੈ ਨਾਹੀ ਕੋ ਦੂਰੈ ਨਾਨਕ ਨਾਮ ਰਹਿ ਆ ਪਰਪੂਰ ਬਸੰਤ ਮਹੱਲਾ ਤੀਜਾ ਗੁਰ ਸ਼ਬਦੀ ਹਰ ਚੇਤ ਸੁਭਾਈ RAM ਨਾਮ ਰਸ ਰਹੇ ਅਗਾਈ ਕੋਟ ਕੋ ਤੰਤਰ ਕੇ ਪਾਪ ਜਲ ਜਾਏ ਜੀਵਤ ਮਰਹਿ ਹਰ ਨਾਮ ਸਮਾਹੀ ਹਰ ਕੀ ਦਾਤ ਹਰ ਜੀਓ ਜਾਣੈ ਗੁਰ ਕੈ ਸ਼ਬਦ ਇਹੋ ਮਨ ਮੌਲਿਆ ਹਰ ਗੁਣ ਦਾਤਾ ਨਾਮ ਵਖਾਣੈ ਰਹਾਉ ਭਗਵੇਂ ਵੇਸ ਭ੍ਰਮ ਮੁਕਤ ਨਾ ਹੋਏ ਬਹੁ ਸੰਯਮ ਸ਼ਾਂਤ ਨਾ ਪਾਵੇ ਕੋਈ ਗੁਰਮਤਿ ਨਾਮ ਪ੍ਰਾਪਤ ਹੋਏ ਵਡ ਭਾਗੀ ਹਰ ਪਾਵੇ ਸੋਈ ਕਲ ਮਹਾਰਾਮ ਨਾਮ ਵਢਿਆਈ ਗੁਰ ਪੂਰੇ ਤੇ ਪਾਇਆ ਜਾਈ ਨਾਮ ਰਤੇ ਸਦਾ ਸੁਖ ਪਾਈ ਬਿਨ ਨਾਮ ਮੈਂ ਹਉ ਮੈਂ ਜਲ ਜਾਈ ਵਡ ਭਾਗੀ ਹਰ ਨਾਮ ਵਿਚਾਰਾ ਛੂਟੈ RAM ਨਾਮ ਦੁਖ ਸਾਰਾ ਹਿਰਦੈ ਵਸਿਆ ਸੋ ਬਾਹਰ ਪਸਾਰਾ ਨਾਨਕ ਜਾਣੈ ਸਭ ਉਪਾਵਨ ਹਾਰਾ ਬਸੰਤ ਮਹੱਲਾ ਤੀਜਾ ਇੱਕ ਤੁਕੇ ਤੇਰਾ ਕੀਆ ਕਰਮਜੰਤ ਦੇਹ ਤਾਂ ਜਾਪੀ ਆਦੇ ਅੰਤ ਗੁਣਆਖ ਵਿਚਾਰੀ ਮੇਰੀ ਮਾਏ ਹਰ ਜਪ ਹਰ ਕਹਿ ਲੱਗੋ ਪਾਏ ਰਹਾਉ ਗੁਰ ਪ੍ਰਸਾਦ ਲਾਗੇ ਨਾਮ ਸਵਾਦ ਕਾਹੀ ਜਨਮ ਗਵਾਵ ਹੋ ਵੈਰਵਾਦ ਗੁਰ ਕਿਰਪਾ ਕੀਨੀ ਚੂਕਾ ਅਬਮਾਨ ਸਹਿਜ ਭਾਏ ਪਾਇਆ ਹਰ ਨਾਮ ਊਤਮ ਉਚਾ ਸ਼ਬਦ ਕਾਮ ਨਾਨਕ ਵਖਾਣੈ ਸਾਚ ਨਾਮ ਬਸੰਤ ਮਹੱਲਾ ਤੀਜਾ ਬਨਸਪਤ ਮੌਲੀ ਚੜਿਆ ਬਸੰਤ ਏਹ ਮਨ ਮੌਲਿਆ ਸਤਿਗੁਰੂ ਸੰਗ ਤੂੰ ਸਾਚ ਧਿਆਵੋ ਮੁਗਦ ਮਨਾ ਤਾਂ ਸੁਖ ਪਾਵੋ ਮੇਰੇ ਮਨਾ ਰਹਾਉ ਇਤ ਮਨ ਮੌਲਿਆ ਭਇਆ ਆਨੰਦ ਅਮਰਤ ਫਲ ਪਾਇਆ ਨਾਮ ਗੋਬਿੰਦ ਏਕੋ ਏਕ ਸਭ ਆਖ ਵਖਾਣੈ ਹੁਕਮੈ ਬੂਜੈ ਤਾਂ ਏਕੋ ਜਾਣੈ ਕਹਿਤ ਨਾਨਕ ਹਉ ਮੈਂ ਕਹੈ ਨਾ ਕੋਈ ਆਖਣ ਵੇਖਣ ਸਭ ਸਾਹਿਬ ਤੇ ਹੋਏ ਬਸੰਤ ਮਹੱਲਾ ਤੀਜਾ ਸਭ ਜੁਗ ਤੇਰੇ ਕੀਤੇ ਹੋਏ ਸਤਿਗੁਰ ਭੇਟੈ ਮਤ ਬੁੱਧ ਹੋਏ ਹਰ ਜਿਉ ਆਪੇ ਲੈ ਹੋ ਮਲਾਏ ਗੁਰ ਕੈ ਸ਼ਬਦ ਸਤਿਨਾਮ ਸਮਾਏ ਰਹਾਉ ਮਨ ਬਸੰਤ ਹਰੇ ਸਭ ਲੋਏ ਫਲ ਹੈ ਫੁਲਿ ਹੈ RAM ਨਾਮ ਸੁਖ ਹੋਏ ਸਦਾ ਬਸੰਤ ਗੁਰ ਸ਼ਬਦ ਵਿਚਾਰੇ RAM ਨਾਮ ਰਾਖੈ ਉਰ ਧਾਰੀ ਮਨ ਬਸੰਤ ਤਨ ਮਨ ਹਰਿਆ ਹੋਏ ਨਾਨਕ ਇਹੋ ਤਨ ਬਿਰਖ ਰਾਮ ਨਾਮ ਫਲ ਪਾਏ ਸੋਏ ਬਸੰਤ ਮਹੱਲਾ ਤੀਜਾ ਤਿੰਨ ਬਸੰਤ ਜੋ ਹਰ ਗੁਣ ਗਾਈ ਪੂਰੇ ਭਾਗ ਹਰ ਭਗਤ ਕਰਾਈ ਇਸ ਮਨ ਕੋ ਬਸੰਤ ਕੀ ਲੱਗੈ ਨਾ ਸੋਏ ਇਹੋ ਮਨ ਜਲਿਆ ਦੂਜੈ ਦੋਏ ਰਹਾਉ ਇਹੋ ਮਨ ਠੰਡੈ ਬਾਂਦਾ ਕਾਰ ਕਮਾਈ ਮਾਇਆ ਮੂਠਾ ਸਦਾ ਬਿਨ ਲਾਏ ਇਹ ਮਨ ਛੂਟੈ ਜਾਂ ਸਤਿਗੁਰੂ ਭੇਟੈ ਜਮ ਕਾਲ ਕੀ ਫਿਰ ਆਵੈ ਨਾ ਫੇਟੈ ਇਹ ਮਨ ਛੂਟਾ ਗੁਰ ਲੀਆ ਛਡਾਈ ਨਾਨਕ ਮਾਇਆ ਮੋਹ ਸ਼ਬਦ ਜਲਾਏ ਬਸੰਤ ਮਹੱਲਾ ਤੀਜਾ ਬਸੰਤ ਚੜਿਆ ਫੂਲੀ ਬਨਰਾਏ ਇਹ ਜੀ ਜੰਤ ਫੂਲਹਿ ਹਰ ਚਿਤ ਲਾਏ ਇਨ ਬਿਦ ਇਹ ਮਨ ਹਰਿਆ ਹੋਏ ਹਾਰ ਹਰ ਨਾਮ ਜਪੈ ਦਿਨ ਰਾਤੀ ਗੁਰਮੁਖ ਹਉਮੈ ਕੱਢੈ ਧੋਏ ਰਹਾਉ ਸਤਿਗੁਰ ਬਾਣੀ ਸ਼ਬਦ ਸੁਣਾਈ ਇਹੋ ਜਾਗ ਹਰਿਆ ਸਤਿਗੁਰ ਪਾਏ ਫਲ ਫੂਲ ਲਾਗੇ ਜਾਂ ਆਪੇ ਲਾਏ ਮੂਲ ਲੱਗੇ ਤਾਂ ਸਤਿਗੁਰ ਪਾਏ ਆਪ ਬਸੰਤ ਜਗਤ ਸਭ ਵਾੜੀ ਨਾਨਕ ਪੂਰੇ ਭਾਗ ਭਗਤ ਨਿਰਾਲੀ ਵਸੰਤ ਹੰਡੋਲ ਮਹੱਲਾ ਤੀਜਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰ ਕੀ ਬਾਣੀ ਵਿਟੋਹ ਵਾਰਿਆ ਭਾਈ ਗੁਰ ਸ਼ਬਦ ਵਿਟੋਹ ਬਲ ਜਾਈ ਗੁਰ ਸਲਾਹੀ ਸਦਾ ਆਪਣਾ ਭਾਈ ਗੁਰ ਚਰਨੀ ਚਿਤ ਲਾਈ ਮੇਰੇ ਮਨ RAM ਨਾਮ ਚਿਤ ਲਾਈ ਮਨ ਤਨ ਤੇਰਾ ਹਰਿਆ ਹੋਵੇ ਇਕ ਹਰ ਨਾਮ ਫਲ ਪਾਏ ਰਹਾਉ ਗੁਰ ਰਾਖੇ ਸੇ ਉਮਰੇ ਭਾਈ ਹਰ ਰਸ ਅੰਮ੍ਰਿਤ ਪਿਆਏ ਵਿੱਚੋਂ ਹਉ ਮੈਂ ਦੁੱਖ ਉੱਠ ਗਿਆ ਭਾਈ ਸੁਖ ਵੁਠਾ ਮਨ ਆਏ ਤੋਰੇ ਆਪੇ ਜਿਨ੍ਹਾਂ ਨੂੰ ਬਖਸ਼ਿਓਨੁ ਭਾਈ ਸ਼ਬਦੇ ਲਇਨ ਮਲਾਈ ਧੂੜ ਤਿਨਾਂ ਕੀ ਅਕੁੱਲੀਐ ਭਾਈ ਸਤ ਸੰਗਤ ਮੇਲ ਮਲਾਈ ਆਪ ਕਰਾਏ ਕਰੇ ਆਪ ਭਾਈ ਜਿਨ ਹਰਿਆ ਕੀਆ ਸਭ ਕੋ ਏ ਨਾਨਕ ਮਨ ਤਨ ਸੁਖ ਸਦ ਵਸੈ ਭਾਈ ਸ਼ਬਦ ਮਲਾਵਾ ਹੋਈ ਰਾਗ ਬਸੰਤ ਮਹੱਲਾ ਚੌਥਾ ਘਰ ਪਹਿਲਾ ਇਕ ਤੁਕੇ ਇਕ ਓੰਕਾਰ ਸਤਿਗੁਰ ਪ੍ਰਸਾਦ ਜਿਉ ਪਸਰੀ ਸੂਰਜ ਕਿਰਨ ਜੋਤਾ ਤਿਉ ਘਟ ਘਟ ਰਮਈਆ ਓ ਤਪੂਤ ਏਕੋ ਹਰ ਰਵਿਆ ਸਰਬ ਥਾਈ ਗੁਰ ਸ਼ਬਦੀ ਮਿਲਿਆ ਮੇਰੀ ਮਾਈ ਰਹਾਉ ਘਟ ਘਟ ਅੰਤਰੇ ਏਕੋ ਹਰ ਸੋਈ ਗੁਰ ਮਿਲਿਆ ਇਕ ਪ੍ਰਗਟ ਹੋਈ ਏਕੋ ਏਕ ਰਹਿਆ ਪਰਪੂਰ ਸਾਖਤ ਨਰ ਲੋਭੀ ਜਾਣਹਿ ਦੂਰ ਏਕੋ ਏਕ ਵਰਤੈ ਹਰ ਲੋਈ ਨਾਨਕ ਹਰ ਏਕੋ ਕਰੇ ਸੋ ਹੋਏ ਮਸੰਤ ਮਹੱਲਾ ਚੌਥਾ ਰੈਣ ਦਿਨ ਸੋ ਦੁਏ ਸੱਦੇ ਪਏ ਮਨ ਹਰ ਸਿਮਰੋ ਅੰਤ ਸਦਾ ਰੱਖ ਲੈ ਹਰ ਹਰ ਕੀਤ ਸਦਾ ਮਨ ਮੇਰੇ ਸਭ ਆਲਸ ਦੂਖ ਭੰਜ ਪ੍ਰਭ ਪਾਇਆ ਗੁਰਮਤਿ ਗਾਵੋ ਗੁਣ ਪ੍ਰਭ ਕੇਰੇ ਰਹਾਉ ਮਨ ਮੁਖ ਫਿਰ ਫਿਰ ਹਉ ਮੈਂ ਮੁਇ ਕਾਲ ਦੈਂਤ ਸੰਘਾਰੇ ਜੰਪੂਰ ਗਏ ਗੁਰਮੁਖ ਹਰ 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 ਲਿਵ ਲਾਗੀ ਜਨਮ ਮਰਨ ਦੋ ਦੁਖ ਭਾਗੇ ਪਗਤ ਜਨਾ ਕੋ ਹਰ ਕਿਰਪਾ ਤਾਰੀ ਗੁਰੂ ਨਾਨਕ ਤੁਠਾ ਮਿਲਿਆ ਬਨਵਾਰੀ ਬਸੰਤ ਹੰਡੋਲ ਮਹੱਲਾ ਚੌਥਾ ਘਰ ਦੂਜਾ ਇਕ ਓ ਅੰਕਾਰ ਸਤਗੁਰ ਪ੍ਰਸਾਦ RAM ਨਾਮ ਰਤਨ ਕੋਠੜੀ ਗੜ ਮੰਦਰ ਇੱਕ ਲੋਕਾਨੀ ਸਤਿਗੁਰ ਮਿਲੈ ਤਾਂ ਖੋਜੀਐ ਮਿਲ ਜੋਤੀ ਜੋਤ ਸਮਾਨੀ ਮਾਦੂ ਸਾਧੂ ਜਨ ਦੇਹੋ ਮਲਾਏ ਦੇਖਤ ਦਰਸ ਪਾਪ ਸਭ ਨਾਸਹਿ ਪਵਿੱਤਰ ਪਰਮ ਪਦ ਪਾਏ ਰਹਾਉ ਪੰਜ ਚੋਰ ਮਿਲ ਲਾਗੇ ਨਗਰੀਆ RAM ਨਾਮ ਤਨਹਿਰੀਆ ਗੁਰਮਤਿ ਖੋਜ ਪਰੇ ਤਬ ਪਕਰੇ ਤਨ ਸਾਬਤ ਰਾਸੇ ਉਬਰਿਆ ਪਾਖੰਡ ਭਰਮ ਉਪਾਪ ਕਰ ਥਾਕੇ ਹਿਰਦੇ ਅੰਤਰ ਮਾਇਆ ਮਾਇਆ ਸਾਧੂ ਪੁਰਖ ਪੁਰਖ ਪਤ ਪਾਇਆ ਅਗਿਆਨ ਅੰਧੇਰ ਗਵਾਇਆ ਜਗਨਨਾਥ ਜਗਦੀਸ਼ ਗਸਾਈ ਕਰ ਕਿਰਪਾ ਸਾਧ ਮਲਾਵੇ ਨਾਨਕ ਸ਼ਾਂਤ ਹੋਐ ਮਨ ਅੰਤਰ ਨਿਤ ਹਿਰਦੈ ਹਰ ਗੁਣ ਗਾਵੇ ਵਸੰਤ ਮਹੱਲਾ ਚੌਥਾ ਹਿੰਦੋਲ ਤੁਮ ਵੱਡ ਪੁਰਖ ਵੱਡ ਅਗਮਗ ਸਾਈਂ ਹਮ ਕੀਰੇ ਕਿਰਮ ਤੁਮਨ ਛੇ ਹਰ ਦੀਨ ਦਿਆਲ ਕਰਹੁ ਪ੍ਰਭ ਕਿਰਪਾ ਗੁਰ ਸਤਗੁਰ ਚਰਨ ਹਮ ਬਨਛੇ ਗੋਬਿੰਦ ਜੀਓ ਸਤ ਸੰਗਤ ਮੇਲ ਕਰ ਕਿਰਪ ਛੇ ਜਨਮ ਜਨਮ ਕੇ ਕਿਲ ਵਿਕਮਲ ਭਰਿਆ ਮਿਲ ਸੰਗਤ ਕਰ ਪ੍ਰਭ ਹਨ ਛੇ ਰਹਾਉ ਤੰਮਰਾ ਜਨ ਜਾਤ ਅਵ ਜਾਤਾ ਹਰ ਜਪਿਓ ਪਤਤ ਪਵੀਸੀ ਹਰ ਕੀਓ ਸਗਲ ਭਵਨ ਤੇ ਉਪਰ ਹਰ ਸੋਭਾ ਹਰ ਪ੍ਰਭ ਦਿਨ ਸੀ ਜਾਤ ਅਜਾਤ ਕੋਈ ਪ੍ਰਵਤਿ ਆਵੇ ਸਭ ਪੂਰੇ ਮਾਨਸ ਤਿਨਸੀ ਸੇ ਧਨ ਵੱਡੇ ਵੱਡ ਪੂਰੇ ਹਰ ਜਨ ਜਿਨ ਹਰ ਧਾਰਿਓ ਹਰ ਉਸੇ ਹਮ ਢੀਂਡੇ ਢੀਮ ਬਹੁਤ ਹੱਥ ਭਾਰੀ ਹਰ ਧਾਰ ਕਿਰਪਾ ਪ੍ਰਭ ਮਿਲਸੀ ਜਨ ਨਾਨਕ ਗੁਰ ਪਾਇਆ ਹਰ ਟੂਠੇ ਹਮ ਕੀਏ ਪਤਤ ਪਵੀਛੇ ਬਸੰਤ ਹੰਡੋਲ ਮਹੱਲਾ ਚੌਥਾ ਮੇਰਾ ਇੱਕ ਖਿਨ ਮਨੁਆ ਰਹੇ ਨਾ ਸਕੈ ਨਿਤ ਹਰ ਹਰ ਨਾਮ ਰਸ ਗੀਦੇ ਜੋ ਬਾਰਕ ਰਸਕ ਪਰਿਓ ਥਨ ਮਾਤਾ ਥਨ ਕਾਢੇ ਬਿਲਲ ਬਲੀਦੇ ਗੋਬਿੰਦ ਜੀਓ ਮੇਰੇ ਮਨ ਤਨ ਨਾਮ ਹਰ ਬੀਦੇ ਵੱਡਾ ਭਾਗ ਗੁਰਸਤਗੁਰ ਪਾਇਆ ਵਿਚਕਾਇਆ ਨਗਰ ਹਰ ਸਿੱਦੇ ਰਹਾਉ ਜਨ ਕੇ ਸਾਸ ਸਾਸ ਹੈ ਜੀਤੇ ਹਰ ਬਿਰਹਿ ਪ੍ਰਭੂ ਹਰ ਬੀਤੇ ਜਿਉਂ ਜਲ ਕਮਲ ਪ੍ਰੀਤ ਅਤ ਭਾਰੀ ਬਿਨ ਜਲ ਦੇਖੇ ਸੁਖ ਲੀਦੇ ਜਨ ਜਪਿਓ ਨਾਮ ਨਿਰੰજન ਨਰਹਰ ਅਪਦੇਸ ਗੁਰੂ ਹਰ ਪ੍ਰੀਦੇ ਜਨਮ ਜਨਮ ਕੀ ਹਉ ਮੈਂ ਮਲ ਨਿਕਸੀ ਹਰੇ ਅੰਮ੍ਰਿਤ ਹਰ ਜਲ ਨੀਦੇ ਹਮਰੇ ਕਰਮਨਾ ਵਿੱਚ ਰੋ ਠਾਕੁਰ ਤੁਮ ਪੈਜ ਰੱਖੋ ਆਪਣੀ ਦੇ ਹਰ ਭਾਵੈ ਸੁਣ ਬਿਨੋ ਬੇਨਤੀ ਜਨ ਨਾਨਕ ਸਰਨ ਪਵੀਦੇ ਬਸੰਤ ਹੰਡੋਲ ਮਹੱਲਾ ਚੌਥਾ ਮਨ ਕਿਨ ਕਿਨ ਭਰਮ ਭਰਮ ਬਹੁ ਧਾਵੈ ਤਿਲ ਘਰ ਨਹੀਂ ਵਾਸਾ ਪਾਈਐ ਗੁਰ ਅੰਕਸ ਸ਼ਬਦ دارو ਸਿਰ ਧਾਰਿਉ ਕਰ ਮੰਦਰian ਵਸਾਈਐ ਗੋਬਿੰਦ ਜੀਓ ਸਤ ਸੰਗਤ ਮੇਲ ਹਰ ਧਾਈਐ ਹਉ ਮੈ ਰੋਗ ਗਿਆ ਸੁਖ ਪਾਇਆ ਹਰ ਸਹਿਜ ਸਮਾਦ ਲਗਾਈਐ ਰਹਾਉ ਕਰ ਰਤਨ ਲਾਲ ਬਹੁ ਮਾਨਕ ਲਾਦੀ ਮਨ ਭ੍ਰਮਿਆ ਲਹਿ ਨਾ ਸਕਾਈਐ ਜਿਉ ਓਡਾ ਕੂਪ ਗੋਹਜ ਖਿਨ ਕਾਢੈ ਤਿਉ ਸਤ ਗੁਰ ਵਸਤ ਲਹਾਈਐ जिने ऐसा सतगुरु साधना पाया ते त्रिग त्रिग नर जीव आई है जन्म पदार्थ पुण फल पाया कौडी बदले जाई है मधुसूदन हरतार प्रभु कृपा कर कृपा गुरु मिल आई है जन नानक निर्वाण पद पाया मिल साधु हर गुण गाई है बसंत हंडोल महल्ला चौथा ਆਵਣ ਜਾਣ ਭਿਆ ਦੁਖ ਵਿਖਿਆ ਦੇਹ ਮਨ ਮੁਖ ਸੁਈ ਸੋਈਂ ਰਾਮ ਨਾਮ ਖਿਨ ਪਲ ਨਹੀਂ ਚੇਤਿਆ ਜਮ ਪਕਰੇ ਕਾਲ ਸੁਨੋਈਂ ਗੋਬਿੰਦ ਜਿਓ ਵੇਖਾਂ ਮੈਂ ਮਮਤਾ ਮੋਈਂ ਸਤ ਸੰਗਤ ਗੁਰ ਕੀ ਹਰ ਪਿਆਰੀ ਮਿਲ ਸੰਗਤ ਹਰ ਰਸ ਭੁਈਂ ਰਹਾਉ ਸਤ ਸੰਗਤ ਸਾਧ ਦਇਆ ਕਰ ਮਿਲੋ ਸਰਨਾਗਤ ਸਾਧੂ ਪੰਨ ਹਮ ਡੁੱਬਦੇ ਪਾਥਰ ਕਾੜ ਲਿਓ ਪ੍ਰਭ ਤੁਮ ਦੀਨ ਦਿਆਲ ਦੁਖ ਭੰਯ ਹਰ ਉਸਤਤ ਧਾਰਵ ਹੋ ਰੇ ਦੇ ਅੰਤਰ ਸੁਆਮੀ ਸਤ ਸੰਗਤ ਮਿਲ ਬੁਧ ਲਾਗਿ ਹਰ ਨਾਮੈ ਹਮ ਪ੍ਰੀਤ ਲਗਾਨੀ ਹਮ ਹਰ ਵਿਟੋ ਘੁਮ ਵਾਂਝ ਜਨ ਕੇ ਪੂਰ ਮਨੋਰਤ ਹਰ ਪ੍ਰਭ ਹਰ ਨਾਮ ਦੇਵ ਹੋ ਹਰ ਲਾਗਿ ਜਨ ਨਾਨਕ ਮਨ ਤਨ ਅਨੰਦ ਭਇਆ ਹੈ ਗੁਰਮੰਤਰ ਦੀਓ ਹਰ ਭਾਈ ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੇ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰ ਸੇਵੋਂ ਕਰ ਨਮਸ਼ਕਾਰ ਆਜ ਹਮਾਰਾ ਮੰਗਲ ਚਾਰ ਆਜ ਹਮਾਰਾ ਮਹਾ ਆਨੰਦ ਚਿੰਤ ਲਖੀ ਭੇਟੇ ਗੋਬਿੰਦ ਆਜ ਹਮਾਰਾ ਗ੍ਰਹਿ ਬਸੰਤ गुण गाए प्रभु तुम बेअंत रहाऊ आज हमारा बने फाग प्रभु संगी मिल खेलन लाग होली चीनी संत सेवा रंग लागा अत लाल देव मन तन मौल्यो अत अनूप सुकै नाही शाम धूप सगली रूती हरिया होए सत बसंत गुरु मिले देव ਵਿਰਖ ਜਮਿਓ ਹੈ ਪਾਰ ਜਾਤ ਫੂਲ ਲੱਗੇ ਫਲ ਰਤਨ ਭਾਂਤ ਤ੍ਰਿਪਤ ਅਗਾਨੇ ਹਰ ਗੁਣਹਿ ਗਾਈ ਜਨ ਨਾਨਕ ਹਰ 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 ਧਿਆਈ ਬਸੰਤ ਮਹੱਲਾ